ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਚੈਲੰਜ ਡੇ 16। ਅੱਜ ਦੀ ਵੀਡੀਓ ਵਿੱਚ ਅਸੀਂ ਦੱਸਾਂਗੇ ਕਿ ਬੱਚੇ ਨੂੰ ਪੀ ਕਿਵੇਂ ਪਵਾ ਸਕਦੇ ਹਾਂ। ਇਹਦੇ ਲਈ ਪਹਿਲਾਂ ਆਪਾਂ ਇੰਗਲਿਸ਼ ਨੋਟਬੁੱਕ ਤੇ ਤਿੰਨ ਲਾਈਨਾਂ ਲਗਾਵਾਂਗੇ ਤੇ ਆਪਣੇ ਕੋਲ 4 ਬਾਕਸ ਬਣ ਗਏ। ਜੋ ਵੀ ਬੱਚੇ ਨੂੰ ਲਿਖਾਉਣਾ, ਸਪੀਕ ਐਂਡ ਰਾਈਟ ਲਿਖਵਾਉਣਾ। ਪੀ ਪਾਉਣ ਲਈ 2 ਡਾਟ ਲਾਏ। ਸਭ ਤੋਂ ਪਹਿਲਾਂ ਲਾਵਾਂਗੇ standing line, round shape, standing line, round shape, standing line, round shape. P P peacock, P P parrot. ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰੋ।